ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਮੇਰੇ ਮਾਤਾ ਜੀ ਸ਼੍ਰੀ ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ 83 ਦੇ ਮੌਜੂਦਾ ਕਾਉਂਸਲਰ ਨੇ ਇਹ ਜਗ੍ਹਾ ਜਿਸ ਜਗ੍ਹਾ ਤੇ ਅਸੀਂ ਖੜੇ ਹੋਇਆ ਇਹ ਛੇੜਸਾ ਸੂਰੀ ਰੋਡ ਮੰਦਰਕ ਠਾਕਰ ਦੁਆਰ ਜੀ ਇਹ ਸਾਡੀ ਵਾਰਡ ਦੇ ਵਿੱਚ ਸਾਡੇ ਇਲਾਕੇ ਚ ਪੈਂਦਾ ਆ ਇਹ ਮੰਦਰ ਕਰੀਬ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਰ ਦੀ ਸਥਾਪਨਾ ਹੋਏ ਨੂੰ ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਰ ਦੇ ਨਾਲ ਜੁੜੀਆਂ ਨੇ ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ ਅਰਦਾਸ ਬੇਨਤੀਆਂ ਕਰਦੀਆਂ ਨੇ ਭਾਵਨਾਵਾਂ ਜੁੜੀਆਂ ਨੇ ਸ਼ਰਧਾ ਭਾਵਨਾਵਾਂ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ ਰਾਤੀ ਕਰੀਬ 12:35 40 ਮਿੰਟ ਤੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਆ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਉਹਨਾਂ ਚੋਂ ਇੱਕ ਜਣੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾਰ ਕੇ ਇੱਕ ਜਣਾ ਉਤਰਿਆ ਉਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉੱਤਰ ਕੇ ਇੱਕ ਜਣਾ ਪਿੱਛੇ ਵਾਲਾ ਉਤਰਿਆ ਉੱਤਰ ਕੇ 2 ਮਿੰਟ ਉਹਨੇ ਰੇਕੀ ਕੀਤੀ मौके ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਰ ਤੇ ਧਾਰਮਿਕ ਮੰਦਰ ਦੇ ਉੱਪਰ ਬੰਬ ਦੇ ਜਿਹੜਾ ਗ੍ਰਨੇਡ ਹੈ ਉਹ ਸੁੱਟਿਆ ਗਿਆ ਸ਼ੁਕਰ ਹੈ ਕਿ ਅੰਦਰ ਮੰਦਰ ਦੇ ਵਿੱਚ ਪੰਡਤ ਜੀ ਉਹਨਾਂ ਦਾ ਪਰਿਵਾਰ ਇੰਦਾ ਮੰਦਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦੁਵਾਰਾਂ ਟੁੱਟ ਗਈਆਂ ਸ਼ੀਸ਼ਾ ਟੁੱਟ ਕੇ ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਵੇਖਿਆ ਕਿ ਮੰਦਿਰ ਦੇ ਉੱਪਰ ਹਮਲਾ ਹੋਇਆ ਮੰਦਿਰ ਦੇ ਉੱਪਰ ਜਿਹੜਾ ਆ ਪਾ ਗ੍ਰੇਨੇਡ ਛੁੱਟਿਆ ਗਿਆ ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ ਉਹਨਾਂ ਨੇ ਇਨਫੋਰਮ ਕੀਤਾ ਇਨਫੋਰਮ ਕਰਨ ਤੋਂ ਬਾਅਦ ਰਾਤ ਪੁਲਿਸ ਆਈ ਕਮਿਸ਼ਨਰ ਸਾਹਿਬ ਆਏ ਆਨ ਕਿ ਉਹਨਾਂ ਨੇ ਆਪਣੀ ਐਜ਼ ਇਟ ਇਜ਼ ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾ ਜੇ ਸਰੂਪ ਰੇਖਾ ਦੇ ਵਿੱਚ ਉਹ ਦੱਸਿਆ ਜਾਂਦਾ ਉਹਨਾਂ ਨੇ ਆਨਕਾ ਪੂਰਾ ਮਕਵਰ ਅਪ ਕਰ ਦਿੱਤਾ ਕਵਰ ਅਪ ਕਰਕੇ ਬਿਲਕੁਲ ਨੀਟ ਐਂਡ ਕਲੀਨ ਸਫਾਈ ਕਰ ਦਿੱਤੀ ਗਈ ਉਹ ਜਗ੍ਹਾ ਤੁਸੀਂ ਦੇਖ ਲਓ ਦੇ ਉੱਤੇ ਜਿੱਥੇ ਦੀਵਾਰ ਤੇ ਬੰਬ ਚੱਲਿਆ ਜਿੱਥੇ ਸ਼ੀਸ਼ੇ ਟੁੱਟੇ ਨੇ ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ ਹੋਣ ਅਫਸਰ ਸਹਿਬਾਨ ACP ਵੈਸਟ ਸ਼ਿਵਦਰਸ਼ਨ ਸਿੰਘ ਹੀ ਆਏ ਹੋ ਇਹਨੇ ਮੌਕੇ ਤੇ ਉਹਨਾਂ ਵੱਲੋਂ ਇਸ ਚੀਜ਼ ਤੇ ਸਾਰਿਆਂ ਨੂੰ ਰੋਕ ਦਿੱਤਾ ਗਿਆ ਕਿ ਇਹ ਚੀਜ਼ ਸਾਡੀ ਜਿਹੜੀ ਹੈ ਲਾਅ ਐਂਡ ਆਰਡਰ ਨਾਲ ਜੁੜੀ ਹੈ ਪਰ ਬੇਸਿਕਲੀ ਕਹਾਣੀ ਇਹ ਆ ਕਿ ਪੰਜਾਬ ਦੇ ਵਿੱਚ ਲੋ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ ਆ ਕਿਸੇ ਵੀ ਜਾਨ ਅਤੇ ਮਾਲ ਦੀ ਤਾਂ ਪਹਿਲਾਂ ਹੀ ਰਾਖੀ ਨਹੀਂ ਸੀ ਹੁਣ ਧਾਰਮਿਕ ਸੰਸਥਾਵਾਂ ਧਾਰਮਿਕ ਅਦਾਰੇ ਜਿਹੜੇ ਨੇ ਉੱਥੇ ਵੀ ਅਟੈਕ ਹੋਣਾ ਪਿਆ ਸਮੇਂ-ਸਮੇਂ ਦੇ ਉੱਤੇ ਜਿਹੜਾ ਹੁਣ ਜਿਹੜਾ ਹੈ ਧਾਰਮਿਕ ਪੰਜਾਬ ਦੇ ਵਿੱਚ ਜਗ੍ਹਾ ਦੇ ਉੱਤੇ ਜਿਹੜਾ ਅਟੈਕ ਕੀਤਾ ਸੀ ਜੀ ਕਹਿੰਦੇ ਮੇਰੇ ਪੁਲਿਸ ਚੌਕੀਆਂ ਦੇ ਬਾਅਦ ਹੁਣ ਇੱਥੇ 15 ਤਾਂ ਨਹੀਂ ਹੁੰਦੇ ਬਿਲਕੁਲ ਜੀ ਪੁਲਿਸ ਚੌਕੀਆਂ ਦੇ ਤਾਂ ਪਹਿਲਾਂ ਹਮਲੇ ਹੁੰਦੇ ਸੀਗੇ ਫਿਰ ਕਈਆਂ ਪਰਿਵਾਰਾਂ ਦੇ ਘਰਾਂ ਤੇ ਹੋਏ ਪੁਲਿਸ ਵੱਲੋਂ ਆਪਣੀ ਤੇ ਜਿਹੜੀ ਚੌਕੀਆਂ ਦੇ ਉੱਤੇ ਜਿਹੜਾ ਕਵਰ ਕਰ ਲਿੱਤਾਗਾ ਉਹ ਲੋਕ ਉਹਦੀ ਬਹੁਤ ਕਵਰ ਅਪ ਕਰ ਦਿੱਤੀ ਗਈ ਪਰ ਹੁਣ ਜਿੰਨੇ ਧਾਰਮਿਕ ਪਤਾਂ ਜਿੱਥੇ ਸਸਤਾਵਾਂ ਨੇ ਉਹਨਾਂ ਦੀ ਰਾਖੀ ਕੌਣ ਕਰੂਗਾ ਇਹ ਤਾਂ ਇੱਕ ਨੇਤੂ ਦੀ ਨਵੀਂ ਖੇਡ ਬਣ ਗਈ ਜਿਹਦੇ ਉੱਪਰ ਸਾਨੂੰ ਜਿਹੜਾ ਆ ਬੇहद ਅਫਸੋਸ ਆ ਸਾਡੇ ਇਲਾਕਾ ਨਿਵਾਸੀਆਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਸਾਡੀ ਜਿਹੜੀ ਸ਼ਰਧਾ ਭਾਵਨਾ ਆ ਉਹਨੂੰ ਠੇਸ ਪਹੁੰਚੀ ਆ ਕਿਉਂਕਿ ਇੱਕ ਬੇहद ਘਟੀਆ ਹਰਕਤ ਜਿਹੜੀ ਆ ਉਹ ਕੀਤੀ ਗਈ ਮਰੋ ਜੀ ਇਹ ਤਾਂ ਨਹੀਂ ਹੋੜੇ ਇਹ ਫਿਰ ਇੱਕ ਆਪਣਾ ਟਾਇਰ ਫਟਣ ਦਾ ਹੀ ਕੋਈ ਰਮੜ ਦੱਸਿਆ ਜੀ ਇਹ ਤਾਂ ਦੇਖੋ ਅਜੇ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਆਂਡਲੇ ਪਹੁੰਚ ਗਏ ਅਸੀਂ ਇਹ ਗੱਲ ਹੋ ਸਕਦਾ ਹੈ ਗੱਲ ਲੁਕੀ ਜਾਂਦੀ ਪਰ ਜਿਹੜੀ ਉਹ ਵੀਡੀਓ ਆ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਸ਼ੇਅਰ ਕਰ ਰਿਹਾ ਨਾਲ ਹੀ ਵੀਡੀਓ ਸ਼ੇਅਰ ਕਰਿਆ ਇੱਕ ਸੈਕਿੰਡ ਕਿ ਤੁਸੀਂ ਆਹ ਦੇਖ ਲਓ ਵੀਡੀਓ ਇਸ ਵੀਡੀਓ ਦੇ ਵਿੱਚ ਉਹ ਨਾਲ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਵੀਡੀਓ ਲੈ ਲਿਆ ਉਹ ਆਕੇ ਉਸ ਗ੍ਰਨੇਡ ਦੇ ਨਾਲ ਮੈਂ ਵੀਡੀਓ ਤੁਹਾਨੂੰ ਦੇ ਦਿੰਦਾ ਅਟੈਕ ਕੀਤਾ ਗਿਆ ਤਾਂ ਆ ਦੇਖੋ ਠੀਕ ਆ ਦੋ ਜਾਨੇ ਜਿੰਨਾ ਵੱਲੋਂ ਵੀਡੀਓ ਅਟੈਕ ਕੀਤਾ ਗਿਆ ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ ਆ ਧਾਰਮਿਕ ਪਾਵਨਾਂ ਮਾਦੇ ਨਾਲ ਖਿਲਵਾੜ ਕੀਤਾ ਗਿਆ ਅੱਜ ਉਸ ਦਿਨ ਜਦੋਂ ਗੁਰੂ ਸਾਹਿਬ ਦਾ ਉਹ ਲਾਹਮਲਾ ਸਮੁੱਚੀ ਸੰਗਤ ਵੱਲੋਂ ਸ਼੍ਰੀ ਦਰਗੰਤਪੁਰ ਸਾਹਿਬ ਤੇ ਮਨਾਇਆ ਜਾ ਰਿਹਾ ਉਹ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਥਾਕਰਦਵਾਰ ਮੰਦਿਰ ਦੇ ਇਹਨਾਂ ਨੇ ਛਾੜੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਆਤਮਕਾ ਹੋਇਆ ਉਸ ਤੇ तकरीबन 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀ ਨੇ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇਹਨਾਂ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਦੇ ਦੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਛੇੜਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੰਦੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਆ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰੇ ਮੈਂ ਸਵੇਰੇ ਇੱਥੋਂ ਤੇ ਕਿਉਂ ਸਾਢੇ 5 ਪੌਣੇ 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇਹਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੀ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਨੇ ਪਏ ਅਸੀਂ ਅੱਜ ਵੀ ਦੇਖ ਰਹੇ ਆਂ ਇਹ ਲਗਾਤਾਰ ਮੰਦਰਾਂ ਦੇ ਉੱਤੇ ਬੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਮਦਬਾਜੀ ਕੀਤੀ ਹੈ ਅੱਜ ਮੰਦਰ ਤੇ ਹੋਇਆ ਹੈ ਅਸੀਂ ਕਿਵੇਂ ਦੇਖ ਰਹੇ ਆਂ ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਦੇਖੋ ਇਹ ਸਾਡੀ ਇੱਕ ਸੋਸ਼ਲ ਹੈਪ ਕੋ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ ਤੁਸੀਂ ਦੇਖੀਏ ਵੀ ਉਹ ਯਮਨਾ ਨਗਰ ਦਾ ਰਹਿਣ ਵਾਲਾ ਬੰਦਾ ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਪ੍ਰੋਗਰਾਮ ਦਾ ਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਆ ਸੀ ਸੇਵਾਦਾਰ ਜਦੋਂ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਉਹ ਅਸਲੇ ਨਿਸ਼ਾਨ ਕਰਦਾ ਕਿੰਨੀ ਆਈਡੀ ਲਾਗਾਈ ਉਹ ਜਦੋਂ ਉਹਨੂੰ ਫੜਨ ਗਿਆ ਉੱਥੇ ਰੋਡ 'ਤੇ ਆਸੀ ਰੋਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜੋਕੇ ਅਰੈਸਟ ਹੋ ਗਿਆ ਉਹਦਾ ਤਾਂ ਇਹਨਾਂ ਕੋਈ ਤੱਲਕ ਹੀ ਨਹੀਂ ਉਹਦੇ ਪੜਾ ਦੋ ਪੁੱਛਿਆ ਕਿ ਉਹ ਕਹਿੰਦਾ 3 ਦਿਨ ਪਹਿਲਾਂ ਹੀ ਯਮਨਾ ਨਗਰ ਤੋਂ ਆਇਆ ਸੀ ਠੀਕ ਹੈ ਉਹ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਚਤੇ ਪੜਕਾ ਕੇ ਇਹੋ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਅੱਪਾ ਜਦੋਂ ਟਰੇਸ ਕੀਤੇ ਆ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ ਇਕਨੋਮਿਕ ਬੜੇ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਆ ਔਰ ਇਨੂੰ ਵੀ ਅਸੀਂ ਬੜੀ ਜਲਦੀ ਟ੍ਰੇਸ ਕਰਾਂਗੇ ਰਾਤ ਦੇ ਹੀ ਸਾਡੀ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ ਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ ਚਾਹੇ ਤੋ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰਦੇ ਸਾਰੀ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿਉਂਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਾਂਗੇ ਪਹਿਲਾਂ ਵੀ ਤੁਹਾਨੂੰ ਟਾਈਮ ਟੂ ਟਾਈਮ ਦੱਸਦੇ ਰਹੇ ਪਰ ਐਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਪ੍ਰੋਬਲਮ ਨਹੀਂ ਇਸ ਨੇ ਸ਼ਰਾਰਤ ਕੀਤੀ ਆ ਤੁਹਾਨੂੰ ਆਪਾਂ ਲੱਭਣ ਦੇ ਵਿੱਚ ਸਮਰੱਥਾ ਔਰ ਲੱਭਾਂਗੇ ਹਰਾਂ ਠੀਕ ਹੈ